ਜੇ ਰੋਜ਼ਾਨਾ ਸਿੱਖ ਗੁਰੂ ਚਰਨਾਂ ਵਿੱਚ ਜੁੜਦਾ ਰਹੇ ਤੇ ਇਹ ਗੁਰੂ ਦੇ ਸ਼ਬਦ ਵਿੱਚ ਲੀਨ ਹੋ ਜਾਏਗਾ। ਚਲੋ ਮੈਂ ਇੱਕ ਤੁਹਾਨੂੰ ਪ੍ਰਮਾਣ ਹੁਣ ਦਿੰਦਾ। ਇੱਕ ਸ਼ਬਦ ਆਪਾਂ ਬੋਲਦੇ ਹਾਂ ਪ੍ਰੇਰਨਾ, ਵੈਸੇ ਹਿੰਦੀ ਦਾ ਸ਼ਬਦ ਹੈ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਲੈਂਦੇ ਹਾਂ ਉਪਦੇਸ਼। ਜਿਹੜੀ ਪ੍ਰੇਰਨਾ ਬਾਰ-ਬਾਰ ਦਿੱਤੀ ਜਾਏ ਨਾ ਕਿਸੇ ਜੀਵ ਨੂੰ, ਕਿਸੇ ਵੀ ਚੀਜ਼ ਨੂੰ, ਔਰ ਕਿਸੇ ਵੇਲੇ ਇਹ ਜੀਵਨ ਵਿੱਚ ਆ ਜਾਂਦਾ ਹੈ ਕਿ ਉਸ ਪ੍ਰੇਰਨਾ ਨੂੰ ਜਿਹੜੀ ਬਾਰ-ਬਾਰ ਦਿੱਤੀ ਜਾ ਰਹੀ ਹੈ, ਇਹ ਅੰਤਰ ਆਤਮਾ ਕਬੂਲ ਕਰ ਲੈਂਦਾ। ਤੁਹਾਨੂੰ ਪਤਾ ਇੱਕ ਗੱਲ ਦਾ ਵੀ ਬਾਜ਼ਾਰਾਂ ਸ਼ਹਿਰਾਂ ਦੇ ਅੰਦਰ ਤੁਸੀਂ ਕਈ ਵਾਰੀ ਵੇਖਦੇ ਹੋ ਵੀ ਜਦੋਂ ਸ਼ਹਿਰ ਵਿੱਚ ਗਏ ਤੇ ਸੜਕ ਦੇ ਵਿਚਕਾਰ ਜਿਹੜਾ ਡਿਵਾਈਡਰ ਬਣਿਆ ਹੋਇਆ ਨਾ, ਖੰਭੇ ਲੱਗੇ ਹੁੰਦੇ ਨੇ, ਤੇ ਕਿਸੇ ਚੀਜ਼ ਦੀ ਕੰਪਨੀ ਨੇ ਮਸ਼ਹੂਰੀ ਕਰਨੀ ਹੋਵੇ ਤੇ ਇੱਕੋ ਖੰਭੇ ਤੇ ਹਰ ਖੰਭੇ ਤੇ ਬਾਰ-ਬਾਰ ਬੋਰਡ ਲੱਗੇ ਨੇ, ਇੱਕੋ ਚੀਜ਼ ਦੇ ਬਾਰ-ਬਾਰ ਲੱਗੇ ਹੁੰਦੇ ਆ। ਹੁਣ ਕੋਈ ਬੰਦਾ ਕਹੇ ਵੀ ਇਹ ਇੰਨੇ ਬੋਰਡ ਕਿਉਂ ਲੱਗੇ ਨੇ, ਬੰਦੇ ਨੂੰ ਦਿਸਦਾ ਨਹੀਂ, ਬੋਰਡ ਤੇ ਇੱਕ ਦੋ ਚਾਰ ਲੱਗੇ ਹੁਣ ਬਹੁਤ ਨੇ, ਪਰ ਇੱਕੋ ਚੀਜ਼ ਦੇ ਬੋਰਡ ਸੇਮ ਬੋਰਡ ਬਾਰ-ਬਾਰ ਲੱਗੇ ਨੇ। ਕਈ ਵਾਰੀ ਜੇ ਪੰਜਾਹ ਖੰਭੇ ਨੇ ਤੇ ਪੰਜਾਹ ਹੀ ਲੱਗੇ ਹੋਏ ਨੇ। ਉਹਦਾ ਉਹਦਾ ਕਾਰਨ ਕੀ ਹੈ? ਫਿਰ ਉਹੀ ਮਸ਼ਹੂਰੀ ਟੀਵੀ ਤੇ ਆਏਗੀ, ਉਹੀ ਮਸ਼ਹੂਰੀ ਫੋਨ ਤੇ ਆਏਗੀ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਉਹ ਜਿਹੜੀ ਕੰਪਨੀ ਹੈ ਜਿਹਨੇ ਕੋਈ ਪ੍ਰੋਡਕਟ ਤਿਆਰ ਕੀਤਾ, ਜਿਹਨੇ ਲੋਕਾਂ ਵਿੱਚ ਉਹਨੂੰ ਵੇਚਣਾ ਹੈ, ਬਾਰ-ਬਾਰ ਹਰ ਥਾਂ ਤੇ ਉਹ ਤੁਹਾਡੀਆਂ ਅੱਖਾਂ ਵਿੱਚ ਵੱਜੇਗਾ, ਤੁਹਾਡੀ ਨਜ਼ਰ ਪਏਗਾ। ਤੇ ਜਦੋਂ ਕਿਸੇ ਚੀਜ਼ ਨੂੰ ਇਹ ਮਨ ਅੱਖਾਂ ਰਾਹੀਂ ਬਾਰ-ਬਾਰ ਦੇਖੇਗਾ ਤੇ ਕਦੀ ਇਸ ਮਨ ਅੰਤਰ ਆਤਮਿਕ ਘਰ ਕਰ ਜਾਏਗੀ ਗੱਲ ਵੀ ਇਹ ਜਿਹੜੀ ਬਾਰ-ਬਾਰ ਹਰ ਥਾਂ ਤੇ ਹੈ ਨਾ, ਟੀਵੀ ਤੇ ਹੈ, ਫੋਨ ਤੇ ਹੈ, ਸ਼ਹਿਰਾਂ ਬਾਜ਼ਾਰਾਂ ਬੋਰਡਾਂ ਤੇ ਲੱਗੀ ਹੋਈ ਚੀਜ਼ ਹੈ, ਉਹ ਤੁਹਾਨੂੰ ਪ੍ਰੇਰਨਾ ਦੇਵੇਗੀ ਤੇ ਕਿਸੇ ਦਿਨ ਤੁਸੀਂ ਉਹਦੇ ਗਾਹਕ ਬਣ ਜਾਓਗੇ। ਇਹਦਾ ਕਾਰਨ ਹੈ। ਮੈਂ ਤੁਹਾਨੂੰ ਇੱਕ ਪ੍ਰਮਾਣ ਦਿੰਦਾ ਗਾਥਾ ਦੇ ਰੂਪ ਵਿੱਚ। ਕਹਿੰਦੇ ਨੇ ਇੱਕ ਮੁੱਲਾ ਕਾਜੀ, ਉਹ ਕਾਜੀ ਮੁੱਲਾ ਰੋਜ਼ਾਨਾ ਬੱਚਿਆਂ ਨੂੰ ਪੜ੍ਹਾਉਂਦਾ ਸੀ। ਬੜੇ ਧਿਆਨ ਨਾਲ ਸੁਣਿਓ। ਸੁਭਾਅ ਉਹਦਾ ਬੜਾ ਸਖਤ ਸੀ, ਬੱਚਿਆਂ ਨੂੰ ਪੜ੍ਹਾਉਂਦਾ ਬੜਾ ਵਧੀਆ ਸੀ, ਪਰ ਉਹਦੇ ਸੁਭਾਅ ਇੰਨਾ ਸਖਤ ਸੀ ਵੀ ਉਹ ਬੱਚਿਆਂ ਨੂੰ ਕਦੀ ਛੁੱਟੀ ਨਹੀਂ ਕਰਨ ਦਿੰਦਾ ਸੀ। ਉਹਦਾ ਸੁਭਾਅ ਸੀ, ਪੜ੍ਹਾਉਂਦਾ ਬਹੁਤ ਚੰਗਾ ਸੀ, ਬੜੀ ਸਖਤੀ ਨਾਲ ਪੜ੍ਹਾਉਂਦਾ ਸੀ। ਉਹਦੇ ਪੜ੍ਹਾਏ ਬੱਚੇ ਬਹੁਤ ਮੁਕਾਮ ਤੇ ਪਹੁੰਚਦੇ ਸਨ, ਪਰ ਸੁਭਾਅ ਇੰਨਾ ਸਖਤ ਸੀ ਉਹ ਕਿਸੇ ਨੂੰ ਛੁੱਟੀ ਨਹੀਂ ਕਰਨ ਦਿੰਦਾ ਸੀ ਬੱਚੇ ਨੂੰ, ਨਾ ਖੁਦ ਛੁੱਟੀ ਕਰਦਾ ਸੀ ਨਾ ਬੱਚੇ ਨੂੰ ਕਰਨ ਦਿੰਦਾ ਸੀ।
ਇੱਕ ਦਿਨ ਬੱਚਿਆਂ ਵਿਚਾਰ ਬਣਾ ਲਿਆ ਵੀ ਕਮਾਲ ਹੈ, ਹੋਰ ਵੀ ਇੱਥੇ ਪੜ੍ਹਾਉਣ ਵਾਸਤੇ ਤੇ ਕਈ ਟਿਕਾਣੇ ਨੇ, ਕਈ ਉਸਤਾਦ ਨੇ, ਟੀਚਰ ਨੇ, ਹੋਰਾਂ ਸਕੂਲਾਂ ਵਿੱਚ ਛੁੱਟੀ ਹੁੰਦੀ ਹੈ, ਪਰ ਇੱਕ ਸਾਡਾ ਜਿਹੜਾ ਮੁੱਲਾ ਕਾਜੀ ਉਸਤਾਦ ਹੈ, ਜਿਹੜਾ ਸਾਡਾ ਟੀਚਰ ਹੈ, ਤੇ ਇਹ ਸਾਨੂੰ ਕਦੀ ਛੁੱਟੀ ਨਹੀਂ ਕਰਦਾ। ਬਾਕੀ ਸਕੂਲਾਂ ਵਿੱਚ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ। ਇੱਕ ਬੱਚੇ ਨੇ ਸ਼ਬਦ ਆਖੇ ਵੀ ਮੇਰੇ ਕੋਲ ਢੰਗ ਤਰੀਕਾ ਹੈ, ਛੁੱਟੀ ਆਪਾਂ ਲੈ ਲਵਾਂਗੇ। ਉਹਨਾਂ ਆਖਿਆ ਬਾਕੀ ਬੱਚਿਆਂ ਨੇ ਵੀ ਕੀ ਢੰਗ ਵਰਤੋਗੇ? ਉਹਨੇ ਸਾਰੀ ਗੱਲਬਾਤ ਸਮਝਾ ਦਿੱਤੀ ਵੀ ਕੱਲ ਜਦੋਂ ਆਪਾਂ ਆਪਣੇ ਉਸਤਾਦ ਕੋਲ ਜਾਣਾ ਪੜ੍ਹਨ ਵਾਸਤੇ, ਕਾਜੀ ਕੋਲ ਜਾਣਾ, ਮੁੱਲੇ ਕੋਲ ਜਾਣਾ, ਮਦਰਸੇ ਦੇ ਅੰਦਰ ਜਦੋਂ ਪੜ੍ਹਨ ਵਾਸਤੇ ਜਾਣਾ, ਤੇ ਜਿਹੜੀ ਕੰਮ ਮੈਂ ਕਰਨਾ ਉਹੀ ਤੁਸੀਂ ਕਰਨਾ। ਉਹਨੇ ਬੱਚਿਆਂ ਨੂੰ ਸਮਝਾ ਦਿੱਤਾ ਇੱਕ ਬੱਚੇ ਨੇ। ਹੁਣ ਅੱਜ ਜਦੋਂ ਮਦਰਸੇ ਦੇ ਅੰਦਰ ਗਏ ਤੇ ਜਾਂਦਿਆਂ ਸਾਰ ਉਹਦਾ ਟੀਚਰ ਉਸਤਾਦ ਉਹ ਮੁੱਲਾ ਕਾਜੀ ਬੈਠਾ ਹੈ, ਤੇ ਬੱਚੇ ਨੇ ਉਹਦੇ ਪੈਰੀ ਹੱਥ ਲਾ ਕੇ ਸਤਕਾਰ ਨਾਲ ਤੇ ਨਾਲ ਹੀ ਬਚਨ ਕਹਿ ਦਿੱਤਾ ਵੀ ਉਸਤਾਦ ਜੀ, ਅੱਜ ਤੁਹਾਡੀਆਂ ਅੱਖਾਂ ਲਾਲ ਨੇ, ਅੱਜ ਲੱਗਦਾ ਵੀ ਥੋੜੀ ਸਿਹਤ ਠੀਕ ਨਹੀਂ ਹੈ। ਸ਼ਬਦ ਕਹਿ ਦਿੱਤਾ। ਹੁਣ ਉਹ ਕਾਜੀ ਮੁੱਲਾ ਕਹਿਣ ਲੱਗਿਆ ਵੀ ਤੂੰ ਕਲਾਸ ਵਿੱਚ ਬੈਠ, ਮੈਂ ਬਿਲਕੁਲ ਠੀਕ ਹੈ। ਪਿੱਛੇ ਦੂਜਾ ਬੱਚਾ ਆਇਆ, ਨਾਲ ਹੀ ਦੂਜਾ ਬੱਚਾ ਆ ਗਿਆ। ਉਹਨੇ ਸਤਕਾਰ ਨਾਲ ਪੈਰੀ ਹੱਥ ਲਾ ਕੇ ਉਹਨੇ ਵੀ ਥੋੜਾ ਜਿਹਾ ਬਾਂਹ ਨੂੰ ਗੁੱਟ ਨੂੰ ਹੱਥ ਲਾਇਆ ਤੇ ਹੱਥ ਲਾਉਣ ਸਾਰ ਜਾਣ ਬੁੱਝ ਕੇ ਆਖਦੇ ਕਹਿਣ ਲੱਗਿਆ, ਉਸਤਾਦ ਜੀ ਪਿੰਡਾ ਤਪਿਆ ਪਿਆ ਲੱਗਦਾ, ਤੁਹਾਨੂੰ ਬੁਖਾਰ ਹੋ ਗਿਆ। ਹੁਣ ਉਸਤਾਦ ਆਖਦਾ ਵੀ ਨਹੀਂ, ਮੈਂ ਬਿਲਕੁਲ ਠੀਕ ਹੈ, ਤੂੰ ਕਲਾਸ 'ਚ ਬੈਠ। ਪਿੱਛੇ ਤੀਜਾ ਬੱਚਾ ਆ ਗਿਆ, ਉਹਨੇ ਵੀ ਆਉਣ ਸਾਰ ਪੈਰੀ ਹੱਥ ਲਾ ਕੇ ਤੇ ਫਿਰ ਥੋੜਾ ਸ਼ਬਦ ਆਖ ਦਿੱਤਾ ਵੀ ਉਸਤਾਦ ਜੀ, ਅੱਜ ਚਿਹਰਾ ਤੁਹਾਡਾ ਉਦਾਸ ਜਿਹਾ ਲੱਗਦਾ ਹੈ, ਆ ਅੱਖਾਂ ਵੀ ਲਾਲ ਹੈ, ਇਵੇਂ ਲੱਗਦਾ ਤੁਹਾਡੀ ਸਿਹਤ ਢਿੱਲੀ ਹੈ, ਅੱਜ ਠੀਕ ਨਹੀਂ ਹੈ। ਹੁਣ ਤੀਜੀ ਵਾਰ ਉਹਦੇ ਕੰਨ ਵਿੱਚ ਪਏ। ਹੁਣ ਜਿਹੜਾ ਮੁੱਲਾ ਹੈ, ਜਿਹੜਾ ਕਾਜੀ ਉਸਤਾਦ ਹੈ, ਉਹਦਾ ਅੰਦਰੋਂ ਮਨ ਢੈਲਾ ਹੋ ਗਿਆ। ਉਹ ਆਪਣੇ ਆਪ ਤੇ ਸੋਚਣ ਲੱਗ ਪਿਆ ਵੀ ਵਾਕਈ ਵਾਰੀ-ਵਾਰੀ ਮੈਨੂੰ ਇਹ ਗੱਲ ਆਖੀ ਜਾ ਰਹੀ ਹੈ, ਹੋ ਸਕਦਾ ਮੈਂ ਅੱਜ ਠੀਕ ਹੀ ਨਾ ਹੋਵਾਂ। ਇੰਨੇ ਚਿਰ ਚੌਥਾ ਪੰਜਵਾਂ ਬੱਚਾ ਆਇਆ ਵਾਰੀ ਸਿਰ, ਉਹਨਾਂ ਵੀ ਪੈਰੀ ਹੱਥ ਲਾ ਕੇ ਤੇ ਪਿਆਰ ਨਾਲ ਸ਼ਬਦ ਕਹਿ ਦਿੱਤੇ ਵੀ ਉਸਤਾਦ ਜੀ ਪਿੰਡਾ ਤਪਿਆ ਹੋਇਆ, ਅੱਖਾਂ ਲਾਲ ਨੇ, ਇਵੇਂ ਲੱਗਦਾ ਤੁਸੀਂ ਅੱਜ ਢਿੱਲੇ ਹੋ। ਹੁਣ ਉਹ ਉਸਤਾਦ ਮੁੱਲਾ ਕਾਜੀ ਜਿਹੜਾ ਬਿਲਕੁਲ ਤੰਦਰੁਸਤ ਹੈ, ਉਹਨੇ ਬੱਚਿਆਂ ਨੂੰ ਕਹਿ ਦਿੱਤਾ ਆਪਣੀ ਜ਼ੁਬਾਨ ਤੋਂ। ਜਦੋਂ ਚੌਥੇ ਪੰਜਵੇਂ ਬੱਚੇ ਨੇ ਇੱਕੋ ਗੱਲ ਆਖੀ, ਕਹਿਣ ਲੱਗਿਆ ਬਾਕੀ ਅੱਜ ਮੈਨੂੰ ਵੀ ਲੱਗਦਾ ਵੀ ਮੈਂ ਅੱਜ ਠੀਕ ਨਹੀਂ ਹੈ।
ਉਹਨੇ ਅਗਲੇ ਸ਼ਬਦ ਕੀ ਕਹੇ? ਕਹਿਣ ਲੱਗਿਆ, ਅੱਜ ਤੁਸੀਂ ਕੰਮ ਕਰੋ, ਅੱਜ ਛੁੱਟੀ ਕਰ ਲਵੋ, ਆਪਾਂ ਕੱਲ੍ਹ ਨੂੰ ਪੜਾਂਗੇ, ਅੱਜ ਮੇਰੀ ਸਿਹਤ ਠੀਕ ਨਹੀਂ ਹੈ। ਔਰ ਬੱਚੇ ਜਿਹੜੇ ਸਨ ਉਹ ਬਹੁਤ ਸਿਆਣੇ ਬੀਬੇ ਬਣ ਕੇ ਨਿਕਲ ਗਏ। ਮੈਂ ਬੇਨਤੀ ਤੁਹਾਨੂੰ ਕਿਉਂ ਕਹਿ ਰਿਹਾ, ਪ੍ਰੇਰਨਾ ਜਿਹੜੀ ਇਕੋ ਚੀਜ਼ ਦੀ ਮਿਲੇਗੀ ਨਾ, ਉਹ ਤੁਹਾਡੇ ਮਨ ਤੇ ਅਸਰ ਕਰੇਗੀ। ਮੈਂ ਆਹ ਬੇਨਤੀ ਤੁਹਾਨੂੰ ਕਹਿ ਰਿਹਾ, ਜਿਹੜੀ ਪ੍ਰੇਰਨਾ ਬਾਰ-ਬਾਰ ਦੁਹਰਾਈ ਜਾਏਗੀ। ਹੁਣ ਇਸੇ ਗੱਲ ਨੂੰ ਧਰਮ ਦੀ ਦੁਨੀਆ 'ਤੇ ਲੈ ਆਓ। ਸਾਨੂੰ ਗੁਰੂ ਨੇ ਕਿਉਂ ਆਖਿਆ ਵੀ ਤੂੰ ਅੰਮ੍ਰਿਤ ਵੇਲੇ ਉੱਠ ਕੇ ਰੋਜ਼ਾਨਾ ਨਿਤਨੇਮ ਕਰਨਾ? ਸਾਨੂੰ ਗੁਰੂ ਨੇ ਕਿਉਂ ਆਖਿਆ ਵੀ ਤੂੰ ਸ਼ਾਮ ਨੂੰ ਫਿਰ ਰਹਿਰਾਸ ਸਾਹਿਬ ਦਾ ਪਾਠ ਕਰਨਾ? ਗੁਰੂ ਨੇ ਕਿਉਂ ਇਹ ਗੱਲ ਆਖੀ ਵੀ ਭਲਿਆ, ਅੰਮ੍ਰਿਤ ਬਾਣੀ ਦੇ ਬੋਲ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿੰਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਤੇ ਗੁਰੂ ਅਮਰਦਾਸ ਜੀ ਨੂੰ ਪੁੱਛਿਆ, ਸਤਿਗੁਰੂ ਇਹ ਬਾਣੀ ਕਿੰਨਾ ਸਮਾਂ ਗਾਈਏ? ਕਹਿਣ ਲੱਗੇ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ, ਇਹਨੂੰ ਹਰ ਵੇਲੇ ਗਾਇਆ ਕਰੋ ਅੰਮ੍ਰਿਤ ਬਾਣੀ ਨੂੰ। ਤਾਂ ਸਿੱਖ ਨੇ ਰੋਜ਼ਾਨਾ ਸੰਗਤ ਕਰਨੀ ਹੈ, ਤਾਂ ਸਿੱਖ ਨੇ ਰੋਜ਼ਾਨਾ ਗੁਰੂ ਚਰਨਾਂ ਵਿੱਚ ਆਉਣਾ ਹੈ, ਕਿਉਂਕਿ ਇਹਨੂੰ ਗੁਰੂ ਦੇ ਸ਼ਬਦ ਵਿੱਚੋਂ ਪ੍ਰੇਰਨਾ ਮਿਲਦੀ ਰਹੇ। ਦੋ ਬੋਲ ਮੈਂ ਤੁਹਾਨੂੰ ਅੰਮ੍ਰਿਤ ਬਾਣੀ ਵਿੱਚੋਂ ਹੋਰ ਕਹਿਣ ਲੱਗੇ ਆ, ਫਿਰ ਆਪਾਂ ਜਤ ਪਹਾਰਾ ਧੀਰਜ ਸੁਨਿਆਰ ਇਹ ਅੰਮ੍ਰਿਤ ਬੋਲ ਵਿਚਾਰਨੇ। ਭਗਤ ਫਰੀਦ ਸਾਹਿਬ ਦੇ ਦੋ ਸ਼ਲੋਕ ਨੇ, ਬੜੇ ਧਿਆਨ ਨਾਲ ਸੁਣਿਓ। ਇੱਕ ਸ਼ਲੋਕ ਹੈ, ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇ। ਦੋ ਸੌ ਉਨਤਾਲੀ ਸਾਲ ਲੱਗੇ ਨੇ, ਧਿਆਨ ਵਿੱਚ ਰੱਖਿਓ, ਦੋ ਸੌ ਉਨਤਾਲੀ ਸਾਲ। ਦੋ ਸੌ ਉਨਤਾਲੀ ਸਾਲ ਲੱਗਣ ਤੋਂ ਬਾਅਦ ਗੁਰੂ ਜੀ ਨੇ ਬਚਨ ਕੀ ਆਖੇ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ਼ਬਦ ਦੇ ਲੜ ਲਾਇਆ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਵੀ ਤੇਰਾ ਅੱਜ ਤੋਂ ਬਾਅਦ ਗੁਰੂ ਹੈ ਜਿਹੜਾ ਬਾਣੀ ਹੈ, ਤੇ ਤੂੰ ਬਾਣੀ ਸ਼ਬਦ ਨੂੰ ਪੜ੍ਹਨਾ ਤੇ ਹਿਰਦੇ 'ਚ ਵਸਾਉਣਾ, ਤੇਰਾ ਭਲਾ ਹੋ ਜਾਣਾ।
ਪਰ ਮੁਸ਼ਕਲ ਇਹ ਬਣੀ, ਬੜੇ ਧਿਆਨ ਨਾਲ ਸੁਣਿਓ ਇਹ ਬਾਤ, ਜਿਹੜਾ ਸਿੱਖੀ ਦਾ ਦੁਸ਼ਮਣ ਸੀ, ਜਿਹੜਾ ਚਾਹੁੰਦਾ ਸੀ ਮੈਂ ਇਹਨਾਂ ਨੂੰ ਉਜਾੜ ਸਕਾਂ, ਉਹਨੇ ਹੌਲੀ ਹੌਲੀ ਬਹੁਤ ਲੰਮਾ ਸਮਾਂ ਲਾਇਆ ਉਹਨੇ, ਤੇ ਉਹਨੇ ਹੌਲੀ ਹੌਲੀ ਸਮਾਂ ਲਾ ਕੇ ਤੇ ਸਾਨੂੰ ਜਿਸ ਬਾਣੀ ਦੇ ਲੜ ਹਜੂਰ ਨੇ ਲਾਇਆ ਸੀ ਨਾ, ਉਸ ਤੋਂ ਦੂਰ ਕਰਨ ਦੇ ਲਈ ਉਹਨੇ ਕਦੇ ਨਸ਼ਿਆਂ ਰਾਹੀਂ, ਕਦੇ ਵਿਸ਼ੇ ਵਿਕਾਰਾਂ ਰਾਹੀਂ, ਕਦੇ ਲੱਚਰ ਗੀਤਾਂ ਰਾਹੀਂ, ਕਦੇ ਹਾਰ ਸ਼ਿੰਗਾਰਾਂ ਰਾਹੀਂ ਹੌਲੀ ਹੌਲੀ ਢੰਗ ਵਰਤਿਆ ਕਿ ਗੁਰੂ ਦੇ ਸ਼ਬਦ ਤੋਂ ਦੂਰ ਕਰ ਦਿੱਤੇ। ਉਹਦਾ ਪ੍ਰਤੱਖ ਪ੍ਰਮਾਣ ਹੈ, ਉਹਦਾ ਪ੍ਰਤੱਖ ਪ੍ਰਮਾਣ ਹੈ ਵੀ ਅੱਜ ਸਾਡੇ ਘਰਾਂ ਵਿੱਚ ਬਹੁਤ ਘੱਟ ਪਰਿਵਾਰ ਨੇ ਭਾਗਾਂ ਵਾਲੇ ਜਿਹੜੇ ਰੋਜ਼ਾਨਾ ਨਿਤਨੇਮ ਕਰਦੇ ਨੇ। ਨਹੀਂ, ਸਾਡੇ ਘਰਾਂ ਵਿੱਚ ਬਾਣੀ ਦਾ ਨਿਤਨੇਮ ਨਹੀਂ ਰਿਹਾ। ਬਹੁਤ ਘੱਟ ਸਰੀਰ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹੋਣ, ਬਹੁਤ ਘੱਟ ਸਰੀਰ ਨੇ ਜਿਹੜੇ ਆਪਣਾ ਸਹਿਜ ਪਾਠ ਕਰਦੇ ਹੋਣ, ਹਾਲਾਂਕਿ ਚਾਹੀਦਾ ਸੀ। ਮੇਰੇ ਕਹਿਣ ਦਾ ਭਾਵ ਕੀ ਹੈ, ਹੌਲੀ ਹੌਲੀ ਸਾਨੂੰ ਸ਼ਬਦ ਨਾਲੋਂ ਦੂਰ ਕੀਤਾ, ਔਰ ਜਿਵੇਂ ਜਿਵੇਂ ਸ਼ਬਦ ਨਾਲੋਂ ਦੂਰ ਕੀਤਾ, ਸ਼ਬਦ ਵਿੱਚੋਂ ਸਾਨੂੰ ਗਿਆਨ ਮਿਲਣਾ ਸੀ ਔਰ ਹਰ ਤਰ੍ਹਾਂ ਦਾ ਗਿਆਨ ਮਿਲਣਾ ਸੀ। ਇਹ ਗੱਲ ਯਾਦ ਰੱਖਿਓ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿਣ ਲੱਗਿਆ, ਗੁਰੂ ਕੇ ਸਿੱਖੋ, ਗੁਰਬਾਣੀ ਵਿੱਚ ਹਰ ਤਰ੍ਹਾਂ ਦਾ ਗਿਆਨ ਹੈ, ਹਰ ਤਰ੍ਹਾਂ ਦਾ ਭਾਵ ਹੈ। ਇਹਦੇ ਵਿੱਚ ਸਮਾਜਿਕ ਪੱਖ ਪਿਆ ਹੈ, ਤੂੰ ਸਮਾਜ ਵਿੱਚ ਕਿਵੇਂ ਜੀਵਨ ਗੁਜ਼ਾਰਨਾ ਹੈ। ਇਹਦੇ ਵਿੱਚ ਆਰਥਿਕ ਪੱਖ ਪਿਆ ਹੈ, ਤੇਰੀ ਆਰਥਿਕ ਜ਼ਿੰਦਗੀ ਕਿਹੋ ਜਿਹੀ ਹੋਵੇ। ਇਹਦੇ ਵਿੱਚ ਰਾਜਨੀਤਿਕ ਪੱਖ ਪਿਆ ਹੈ, ਜੇ ਤੂੰ ਰਾਜਨੀਤੀ ਵੀ ਕਰਨੀ ਹੈ ਨਾ, ਤੇਰੀ ਰਾਜਨੀਤੀ ਕਿਹੋ ਜਿਹੀ ਹੋਵੇ। ਗੁਰਬਾਣੀ ਵਿੱਚ ਧਾਰਮਿਕ ਪੱਖ ਵੀ ਪਿਆ, ਤੇਰਾ ਧਰਮ ਦਾ ਜੀਵਨ ਕਿਹੋ ਜਿਹਾ ਹੋਵੇ। ਬੜਾ ਕੀਮਤੀ ਖਜ਼ਾਨਾ ਹੈ। ਪਰ ਦੁਸ਼ਮਣ ਦੀ ਇਹ ਬੜੀ ਵੱਡੀ ਚਾਲ ਸੀ, ਉਹਨੇ ਹੌਲੀ ਹੌਲੀ ਦੂਰ ਕਰਕੇ ਤੇ ਹਾਲਾਤ ਬਣਾਏ ਵੀ ਸ਼ਬਦ ਨਾਲੋਂ ਤੋੜ ਕੇ ਤੇ ਸੁਰਤ ਹੈ ਜਿਹੜੀ ਹੋਰ ਪਾਸੇ ਉਹਨੇ ਤੋਰ ਦਿੱਤੀ। ਸੁਰਤ ਨੇ ਕਿਸੇ ਨਾ ਕਿਸੇ ਪਾਸੇ ਤੁਰਨਾ ਹੀ ਤੁਰਨਾ, ਇਹ ਵੀ ਗੱਲ ਯਾਦ ਰੱਖਿਓ। ਪਾਣੀ ਵਗਦਾ ਹੋਵੇ ਤੇ ਜੇ ਉਹਦੇ ਸਾਹਮਣੇ ਪੱਥਰ ਆ ਗਿਆ, ਪਾਣੀ ਨੇ ਹੋਰ ਰਾਹ ਬਣਾ ਲੈਣਾ, ਉਹਨੇ ਬਣਾਉਣਾ ਹੀ ਬਣਾਉਣਾ। ਅੱਗੇ ਜਾ ਕੇ ਕੋਈ ਪੱਥਰ ਆ ਗਿਆ, ਉਹਨੇ ਕਿਸੇ ਪਾਸੇ ਹੋਰ ਰਾਹ ਬਣਾ ਲੈਣਾ। ਜਿਹੜੀ ਸਾਡੀ ਸੁਰਤ ਹੈ ਨਾ, ਜਿਹੜੀ ਸਾਡੀ ਮੱਤ ਬੁੱਧ ਹੈ, ਯਾਦ ਰੱਖਿਓ, ਜੇ ਇਹ ਗੁਰੂ ਦੇ ਸ਼ਬਦ ਨਾਲ ਜੁੜ ਗਈ ਬਹੁ ਭਲਾ, ਬਾਣੀ ਨਾਮ ਨਾਲ ਜੁੜ ਗਈ, ਕਿਰਤਕਾਰ ਕਰਦਾ ਆਪਣਾ ਮਾਲਕ ਦੇ ਸ਼ੁਕਰ ਵਿੱਚ ਜਿਉਂਦਾ। ਜੇ ਨਾ ਜੁੜੀ, ਇਹਨੇ ਕਿਸੇ ਹੋਰ ਪਾਸੇ ਤੁਰ ਪੈਣਾ, ਇਹਨੇ ਤੁਰਨਾ ਹੀ ਤੁਰਨਾ, ਇਹ ਕੁਦਰਤੀ ਗੱਲ ਹੈ।
ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣ ਲੱਗਿਆ ਸਾਂ, ਨਿਤ ਦੀ ਸੰਗਤ ਦੀ ਬੇਨਤੀ ਮੈਂ ਕਹਿ ਰਿਹਾ ਸਾਂ, ਉਹ ਭਗਤ ਫਰੀਦ ਸਾਹਿਬ ਦੇ ਦੋ ਸ਼ਲੋਕ ਨੇ ਸਾਨੂੰ ਅੰਮ੍ਰਿਤ ਬਾਣੀ ਵਿੱਚੋਂ ਸਮਝਾਉਂਦੇ ਨੇ ਵੀ ਤੂੰ ਗੁਰੂ ਨਾਲ ਕਿੰਨਾ ਪਿਆਰ ਰੱਖਣਾ। ਇੱਕ ਬਚਨ ਆਉਂਦਾ ਹੈ, ਫਰੀਦਾ ਗਲੀਏ ਚਿੱਕੜ ਦੂਰ ਘਰ, ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹ। ਇੱਥੋਂ ਤੱਕ ਅਰਥ ਹੋ ਗਿਆ ਕਿ ਜਿਹੜਾ ਮੇਰਾ ਮੁਰਸ਼ਿਦ ਹੈ, ਜਿਹੜਾ ਮੇਰਾ ਗੁਰੂ ਹੈ, ਉਹਦਾ ਘਰ ਦੂਰ ਹੈ, ਰਾਹ ਵਿੱਚ ਮੀਂਹ ਪੈਣ ਕਰਕੇ ਚਿੱਕੜ ਹੋ ਗਿਆ, ਗਾਰਾ ਬਣ ਗਿਆ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹ, ਪਰ ਮੈਨੂੰ ਆਪਣੇ ਮੁਰਸ਼ਿਦ ਨਾਲ, ਆਪਣੇ ਗੁਰੂ ਨਾਲ ਪਿਆਰ ਬੜਾ। ਹੁਣ ਭਗਤ ਜੀ ਕਹਿਣ ਲੱਗੇ, ਚੱਲਾਂ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੈ ਨੇਹ। ਜੇ ਮੈਂ ਤੁਰਦਾ ਤੇ ਗਾਰਾ ਚਿੱਕੜ ਇੰਨਾ ਵੀ ਮੇਰੇ ਜਿਹੜੇ ਤਨ ਦੇ ਕੱਪੜੇ ਕੰਬਲੀ ਆ ਉਹਨੇ ਭਿੱਜ ਜਾਣਾ। ਜੇ ਨਹੀਂ ਤੁਰਦਾ ਤੇ ਫਿਰ ਮੈਨੂੰ ਇਸ ਗੱਲ ਦਾ ਡਰ ਹੈ ਵੀ ਕਦੇ ਮੇਰਾ ਮੁਰਸ਼ਿਦ ਹੈ, ਜਿਹੜਾ ਮੇਰਾ ਗੁਰੂ ਹੈ, ਉਹ ਨਾਰਾਜ਼ ਨਾ ਹੋ ਜਾਏ ਤੇ ਉਹਦੇ ਨਾਲੋਂ ਮੇਰਾ ਪਿਆਰ ਨਾ ਟੁੱਟ ਜਾਏ। ਹੁਣ ਪਹਿਲਾ ਬਚਨ ਇਹ ਹੈ। ਹੁਣ ਅਗਲਾ ਸ਼ਲੋਕ ਹੈ, ਭਗਤ ਜੀ ਕਹਿਣ ਲੱਗੇ, ਫਰੀਦਾ ਭਿੱਜੋ ਸਿੱਜੋ ਕੰਬਲੀ, ਅੱਲੇ ਵਰਸੋਂ ਮੇਹ, ਜਾਏ ਮਿਲਾਂ ਤਿੰਨਾ ਸੱਜਣਾ ਟੁੱਟੋ ਨਾਹੀ ਨੇਹ। ਕਹਿਣ ਲੱਗੇ ਮੇਰੀ ਤਨ ਦੀ ਕੰਬਲੀ ਭਾਵੇਂ ਭਿੱਜ ਜਾਏ, ਭਾਵੇਂ ਛਿੱਜ ਜਾਏ, ਭਾਵੇਂ ਰੱਬ ਮੀਂਹ ਵਰਾਉਂਦਾ ਰਹੇ, ਪਰ ਮੈਂ ਆਪਣੇ ਮੁਰਸ਼ਿਦ ਕੋਲ ਜਾਵਾਂਗਾ। ਜਾਏ ਮਿਲਾਂ ਤਿੰਨਾ ਸੱਜਣਾ ਟੁੱਟੋ ਨਾਹੀ ਨੇਹ, ਕਿਉਂਕਿ ਮੇਰੀ ਆਪਣੇ ਗੁਰੂ ਨਾਲੋਂ ਪ੍ਰੀਤ ਨਾ ਟੁੱਟ ਜਾਏ। ਆਹ ਗੱਲ ਸਤਿਗੁਰੂ ਨੇ ਸਾਨੂੰ ਕਿਉਂ ਸਮਝਾਈ ਹੈ? ਬਾਬੇ ਫਰੀਦ ਸਾਹਿਬ ਨੇ ਇਹ ਤਾਂ ਸਮਝਾਈ ਹੈ ਵੀ ਭਲਿਆ ਤੂੰ ਵੀ ਆਪਣੇ ਗੁਰੂ ਚਰਨਾਂ ਵਿੱਚ ਜੁੜ ਕੇ ਰਹੀਂ, ਆਪਣੀ ਜ਼ਿੰਦਗੀ ਵਿੱਚ ਕਦੀ ਨੇਮ ਨਹੀਂ ਤੋੜੀਦਾ। ਨੇਮ ਜੀਵਨ ਵਿੱਚ ਰੱਖੇਗਾ ਤੇ ਨੇਮ ਵਿੱਚੋਂ ਪ੍ਰੇਮ ਦਾ ਰਾਹ ਨਿਕਲਦਾ ਤੇ ਪ੍ਰੇਮ ਵਿੱਚੋਂ ਨੇਮ ਨਿਕਲਦਾ ਤੇ ਨੇਮੀ ਬੰਦਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਝੱਖੜ ਝਾਗੀ ਮੀਂਹੋਂ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਕਿੱਡੇ ਪਿਆਰੇ ਬੋਲ ਨੇ। ਕਹਿਣ ਲੱਗੇ ਸਿੱਖ ਨੂੰ ਰਸਤੇ ਵਿੱਚ ਜਿੰਨੀਆਂ ਵੀ ਔਂਕੜਾਂ ਪਾਰ ਕਰਕੇ ਜਾਣਾ ਪਏ ਨਾ, ਇਹ ਆਪਣੇ ਗੁਰੂ ਦਰ ਜ਼ਰੂਰ ਜਾਂਦਾ ਹੈ। ਜਿਵੇਂ ਪਾਣੀ ਤੋਂ ਬਿਨਾਂ ਇਨਸਾਨ ਦੀ ਮੌਤ ਹੈ, ਗੁਰੂ ਕੇ ਸਿੱਖ ਦੀ ਗੁਰੂ ਤੋਂ ਬਿਨਾਂ ਆਤਮਿਕ ਮੌਤ ਹੋ ਜਾਂਦੀ ਹੈ।
ਇਸ ਕਾਰਨ ਜਿਹੜਾ ਸਿੱਖ ਦਾ ਸੁਭਾਅ ਹੈ ਨਾ, ਉਹ ਗੁਰੂ ਕੀ ਸੰਗਤ ਕਰਨਾ ਹੈ, ਗੁਰੂ ਚਰਨਾਂ ਵਿੱਚ ਜੁੜਨਾ ਹੈ।